ਸਤਿ ਸ੍ਰੀ ਅਕਾਲ। ਅੱਜ ਅਸੀਂ ਕੁਝ ਰਿਪੋਰਟਾਂ ਦੇ ਆਧਾਰ ਤੇ ਇੱਕ ਬਹੁਤ ਹੀ ਮਤਲਬ ਹੈਰਾਨ ਕਰਨ ਵਾਲੀ ਕਹਾਣੀ ਤੇ ਗੱਲ ਕਰਾਂਗੇ।
ਹਾਂਜੀ, ਬਿਲਕੁਲ।
ਇਹ ਕਹਾਣੀ ਹੈ ਟੈਕਸਾਸ ਦੇ ਇੱਕ ਅਕਾਊਂਟੈਂਟ ਦੀ, Sandy ਜੈਨਕਿੰਸ, ਜਿਸ ਨੇ ਇੱਕ ਮਸ਼ਹੂਰ ਬੇਕਰੀ ਤੋਂ, ਜਿਹੜੀ ਫਰੂਟ ਕੇਕ ਲਈ ਜਾਣੀ ਜਾਂਦੀ ਸੀ, ਕੋਲਿਨ ਸਟਰੀਟ ਬੇਕਰੀ, ਉੱਥੋਂ ਸੋਲਾਂ ਮਿਲੀਅਨ ਡਾਲਰ ਤੋਂ ਵੀ ਵੱਧ ਚੋਰੀ ਕੀਤੇ।
ਸੋਲਾਂ ਮਿਲੀਅਨ! ਇਹ ਤਾਂ ਬਹੁਤ ਵੱਡੀ ਰਕਮ ਹੈ, ਖਾਸ ਕਰਕੇ ਇੱਕ ਬੇਕਰੀ ਲਈ।
ਹਾਂਜੀ, ਤੇ ਅੱਜ ਆਪਾਂ ਇਹੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਭ ਲਗਭਗ ਇੱਕ ਦਹਾਕੇ ਤੱਕ, ਮਤਲਬ ਦਸ ਸਾਲ ਤੱਕ ਕਿਵੇਂ ਚੱਲਦਾ ਰਿਹਾ।
ਤੇ ਇਹ ਵੀ ਕਿ ਇਸ ਪੈਸੇ ਨਾਲ ਉਹਨੇ ਕਿਸ ਤਰ੍ਹਾਂ ਦੀ ਜ਼ਿੰਦਗੀ ਬਣਾਈ। ਵੈਸੇ ਇੱਥੇ ਸਭ ਤੋਂ ਦਿਲਚਸਪ ਗੱਲ ਤਾਂ ਇਹੀ ਹੈ ਕਿ ਇੰਨਾ ਵੱਡਾ ਘਪਲਾ ਇੱਕ ਛੋਟੇ ਕਾਰੋਬਾਰ 'ਚ ਕਿਵੇਂ ਹੋ ਗਿਆ।
ਹਾਂ, ਸਵਾਲ ਤਾਂ ਬਣਦਾ ਹੈ ਕਿ ਸਿਸਟਮ 'ਚ ਕਿੱਥੇ ਕਮੀ ਸੀ, ਕਿਵੇਂ ਕਿਸੇ ਨੇ ਇੰਨੇ ਸਾਲ ਧਿਆਨ ਨਹੀਂ ਦਿੱਤਾ।
ਬਿਲਕੁਲ।
ਤਾਂ ਕਹਾਣੀ ਸ਼ੁਰੂ ਹੁੰਦੀ ਹੈ ਦੋ ਹਜ਼ਾਰ ਚਾਰ 'ਚ। Sandy ਦੀ ਤਨਖਾਹ ਸੀ ਕੋਈ ਪੰਜਾਹ ਹਜ਼ਾਰ ਡਾਲਰ ਸਾਲ ਦੀ।
ਠੀਕ ਹੈ।
ਪਰ ਉਹਨੂੰ ਲੱਗਦਾ ਸੀ ਕਿ ਇਹ ਪੈਸੇ ਘੱਟ ਨੇ। ਹੁਣ ਤਨਖਾਹ ਵਧਾਉਣ ਲਈ ਕਹਿਣ ਦੀ ਬਜਾਏ ਉਹਨੇ ਇਹ ਵੱਖਰਾ ਰਸਤਾ ਫੜ ਲਿਆ।
ਅੱਛਾ, ਕਿਹੜਾ ਰਸਤਾ?
ਉਹਨੇ ਬੇਕਰੀ ਦੇ ਜਿਹੜੇ ਛੋਟੇ-ਮੋਟੇ ਖਰਚਿਆਂ ਲਈ ਪੈਸੇ ਹੁੰਦੇ ਨੇ, ਪੈਟੀ ਕੈਸ਼, ਉਹਦੇ 'ਚੋਂ ਥੋੜ੍ਹੇ-ਥੋੜ੍ਹੇ ਪੈਸੇ ਕੱਢਣੇ ਸ਼ੁਰੂ ਕਰ ਦਿੱਤੇ।
ਓ, ਮਤਲਬ ਸ਼ੁਰੂਆਤ ਛੋਟੀ ਜਿਹੀ ਚੋਰੀ ਤੋਂ ਹੋਈ।
ਹਾਂਜੀ, ਤੇ ਜਦੋਂ ਕਿਸੇ ਨੇ ਨੋਟਿਸ ਨਹੀਂ ਕੀਤਾ ਤਾਂ ਉਹਦਾ ਹੌਸਲਾ ਵੱਧ ਗਿਆ।
ਇਹ ਆਮ ਤੌਰ ਤੇ ਦੇਖਿਆ ਜਾਂਦਾ ਹੈ, ਜਦੋਂ ਛੋਟੀ ਬੇਈਮਾਨੀ ਫੜੀ ਨਾ ਜਾਵੇ ਤਾਂ ਫਿਰ ਬੰਦਾ ਵੱਡੇ ਕੰਮਾਂ ਵੱਲ ਵੱਧਦਾ ਹੈ। ਸ਼ਾਇਦ ਕੰਟਰੋਲ ਦੀ ਕਮੀ ਸੀ ਸ਼ੁਰੂ ਤੋਂ ਹੀ।
ਬਿਲਕੁਲ। ਤੇ ਫਿਰ ਪਤਾ ਕੀ ਹੋਇਆ? ਉਹਨੇ ਨਾਲ ਦੀ ਨਾਲ ਇੱਕ ਸੋਨੇ ਰੰਗੀ ਲੈਕਸਸ ਕਾਰ ਖਰੀਦ ਲਈ।
ਅੱਛਾ, ਇੰਨੀ ਜਲਦੀ?
ਹਾਂ, ਤੇ ਆਪਣੀ ਘਰਵਾਲੀ ਨੂੰ ਕਹਿੰਦਾ, ਇਹ ਤਾਂ ਇੱਕ ਗਾਹਕ ਨੇ ਖੁਸ਼ ਹੋ ਕੇ ਤੋਹਫਾ ਦਿੱਤਾ ਹੈ।
ਹੂੰ, ਕਹਾਣੀ ਬਣਾ ਲਈ। ਇਸ ਤੋਂ ਬਾਅਦ ਤਾਂ ਫਿਰ ਰੁਕਿਆ ਨਹੀਂ ਹੋਣਾ?
ਨਾ, ਬਿਲਕੁਲ ਨਹੀਂ। ਫਿਰ ਉਹਨੇ ਬੇਕਰੀ ਦੇ ਚੈੱਕ ਲਿਖਣ ਵਾਲੇ ਸਾਫਟਵੇਅਰ ਦੀ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ।
ਅੱਛਾ।
ਪਹਿਲਾਂ ਇੱਕ ਵੀਹ ਹਜ਼ਾਰ ਡਾਲਰ ਦਾ ਚੈੱਕ ਆਪਣੇ ਨਾਂ ਤੇ ਕੱਟਿਆ।
ਵੀਹ ਹਜ਼ਾਰ?
ਹਾਂ, ਤੇ ਕਿਉਂਕਿ ਬੇਕਰੀ ਸਾਲ ਦੇ ਲੱਖਾਂ ਡਾਲਰਾਂ ਦੇ ਫਰੂਟ ਕੇਕ ਵੇਚਦੀ ਸੀ, ਤਾਂ ਸ਼ੁਰੂ 'ਚ ਇੰਨੀ ਰਕਮ ਦਾ ਪਤਾ ਹੀ ਨਹੀਂ ਲੱਗਾ।
ਹਾਂ, ਇਹ ਵੀ ਇੱਕ ਅਜੀਬ ਗੱਲ ਹੈ ਨਾ ਕਿ ਬਿਜ਼ਨਸ ਤਾਂ ਵੱਡਾ ਹੋਣਾ ਹੀ ਇੱਕ ਤਰ੍ਹਾਂ ਨਾਲ ਚੋਰੀ ਨੂੰ ਛੁਪਾਉਣ 'ਚ ਮਦਦ ਕਰ ਗਿਆ।
ਸਹੀ ਗੱਲ ਹੈ। ਇਸ ਤੋਂ ਬਾਅਦ ਅਗਲੇ ਨੌਂ ਸਾਲ ਉਹ ਲਗਾਤਾਰ ਪੈਸਾ ਕਢਵਾਉਂਦਾ ਰਿਹਾ। ਕੁੱਲ ਮਿਲਾ ਕੇ ਸੋਲਾਂ ਪੁਆਇੰਟ ਛੇ ਮਿਲੀਅਨ ਡਾਲਰ।
ਸੋਲਾਂ ਮਿਲੀਅਨ ਤੋਂ ਵੀ ਉੱਤੇ।
ਹਾਂਜੀ, ਤੇ ਇਸ ਪੈਸੇ ਨਾਲ ਫਿਰ ਜਿਹੜੀ ਜ਼ਿੰਦਗੀ ਬਣਾਈ, ਉਹ ਡਿਜ਼ਾਈਨਰ ਕੱਪੜੇ, ਘੜੀਆਂ।
ਰੋਲੈਕਸ ਹੈ ਨਾ? ਸੁਣਿਆ ਮੈਂ।
ਹਾਂ, ਅਠਾਨਵੇਂ ਰੋਲੈਕਸ ਘੜੀਆਂ।
ਅਠਾਨਵੇਂ? ਬਹੁਤ ਜ਼ਿਆਦਾ ਨੇ ਇਹ ਤਾਂ।
ਬਿਲਕੁਲ। ਪਤਨੀ ਲਈ ਹੀਰੇ, ਮੋਤੀ, ਫਰਕੋਟ, ਸਾਂਤਾ ਫੇ 'ਚ ਛੁੱਟੀਆਂ ਮਨਾਉਣ ਲਈ ਘਰ।
ਤੇ ਸਫ਼ਰ ਵੀ ਮਤਲਬ ਆਮ ਫਲਾਈਟਾਂ 'ਚ ਨਹੀਂ?
ਨਾ ਨਾ, ਪ੍ਰਾਈਵੇਟ ਜੈਟ ਤੇ ਦੁਨੀਆ ਘੁੰਮਣੀ। ਤੇ ਗੱਡੀਆਂ, ਹਰ ਦੋ ਚਾਰ ਮਹੀਨਿਆਂ ਬਾਅਦ ਨਵੀਂ ਲਗਜ਼ਰੀ ਕਾਰ, ਮਰਸੀਡੀਜ਼, ਬੈਂਟਲੇ, ਪੋਰਸ਼।
ਸੋਨੇ ਦੀਆਂ ਸਲਾਖਾਂ ਵੀ ਖਰੀਦੀਆਂ ਸੀ ਸ਼ਾਇਦ।
ਹਾਂਜੀ, ਉਹ ਵੀ ਖਰੀਦੀਆਂ ਤੇ ਆਪਣੀ ਪਤਨੀ ਨੂੰ ਕੰਮ ਛੱਡਣ ਲਈ ਵੀ ਕਹਿ ਦਿੱਤਾ।
ਇਹ ਜਿਹੜਾ ਸ਼ਾਹੀ ਖਰਚਾ ਹੁੰਦਾ ਹੈ ਨਾ, ਖਾਸ ਕਰਕੇ ਜਿਵੇਂ ਪ੍ਰਾਈਵੇਟ ਜੈਟ ਜਾਂ ਇੰਨੀਆਂ ਸਾਰੀਆਂ ਘੜੀਆਂ, ਇਹ ਅਕਸਰ ਦੇਖਣ ਨੂੰ ਮਿਲਦਾ ਹੈ ਇਹੋ ਜਿਹੇ ਕੇਸਾਂ 'ਚ। ਇਹ ਸਿਰਫ ਪੈਸਾ ਨਹੀਂ, ਇਹ ਦਿਖਾਵਾ ਕਰਨ ਦੀ ਲੋੜ ਵੀ ਹੁੰਦੀ ਹੈ।
ਹੂੰ।
ਗਾਹਕਾਂ ਨੇ ਤੋਹਫੇ ਦਿੱਤੇ ਨੇ, ਕਦੇ ਕਹਿੰਦਾ ਕਾਰਾਂ ਵੇਚ ਕੇ ਕਮਾਏ ਨੇ, ਕਦੇ ਵਿਰਾਸਤ ਮਿਲ ਗਈ।
ਅੱਛਾ।
ਤੇ ਪ੍ਰਾਈਵੇਟ ਜੈਟ ਬਾਰੇ ਕਹਿੰਦਾ ਸੀ ਇਹ ਕਿਸੇ ਰਿਸ਼ਤੇਦਾਰ ਦਾ ਹੈ।
ਤੇ ਲੋਕ ਮੰਨ ਲੈਂਦੇ ਸੀ? ਹੈਰਾਨੀ ਹੈ। ਮਤਲਬ ਬੰਦੇ ਦੀ ਤਨਖਾਹ ਪੰਜਾਹ ਹਜ਼ਾਰ ਹੈ ਤੇ ਖਰਚੇ ਲੱਖਾਂ ਵਾਲੇ। ਫਰਕ ਤਾਂ ਸਾਫ਼ ਦਿਸਦਾ ਹੋਣਾ।
ਹਾਂ, ਦਿਸਦਾ ਸੀ, ਪਰ ਸ਼ਾਇਦ ਲੋਕ ਸਿੱਧਾ ਪੁੱਛਣ ਤੋਂ ਝਿਜਕਦੇ ਨੇ ਨਾ।
ਹੋ ਸਕਦਾ ਹੈ, ਪਰ ਇਸ ਸਭ ਦਾ ਅਸਰ ਤਾਂ ਬੇਕਰੀ ਤੇ ਪੈ ਰਿਹਾ ਸੀ।
ਬਿਲਕੁਲ, ਬੇਕਰੀ ਘਾਟੇ ਜਾ ਰਹੀ ਸੀ। ਭਾਵੇਂ ਜਿੰਨੇ ਮਰਜ਼ੀ ਫਰੂਟ ਕੇਕ ਵੇਚ ਲੈਣ, ਪੈਸਾ ਪਤਾ ਨਹੀਂ ਕਿੱਥੇ ਜਾ ਰਿਹਾ ਸੀ।
ਹੂੰ ਕਲਾਸਿਕ ਨਿਸ਼ਾਨੀ ਅੰਦਰੂਨੀ fraud ਦੀ।
ਫੇਰ ਆਇਆ ਦੋ ਹਜ਼ਾਰ ਗਿਆਰਾਂ ਤੇ ਇੱਕ ਨਵੀਂ ਅਕਾਊਂਟਿੰਗ ਅਸਿਸਟੈਂਟ ਆਈ, ਸਿਮੈਟ੍ਰਿਕ।
ਅੱਛਾ, ਕੋਈ ਨਵਾਂ ਬੰਦਾ ਆਇਆ।
ਹਾਂ, ਤੇ ਉਹ ਕਾਫੀ ਮਿਹਨਤੀ ਸੀ। ਦੋ ਸਾਲ ਲੱਗੇ ਉਹਨੂੰ, ਪਰ ਦੋ ਹਜ਼ਾਰ ਤੇਰਾਂ 'ਚ ਉਹਨੇ ਖਾਤਿਆਂ 'ਚ ਇੱਕ ਗੜਬੜ ਲੱਭ ਲਈ।
ਆਖਿਰਕਾਰ।
ਉਹਨੇ ਦੇਖਿਆ ਕਿ ਪੈਸਾ ਇੱਕ ਬਾਹਰਲੇ ਬੈਂਕ ਖਾਤੇ 'ਚ ਆ ਰਿਹਾ ਸੀ ਤੇ ਇਹ ਸਿਰਫ ਕੋਈ ਗਲਤੀ ਨਹੀਂ ਸੀ ਲੱਗ ਰਹੀ।
ਹੂੰ ਹੂੰ ਹੂੰ
ਉਹਨੇ Sandy ਨੂੰ ਪੁੱਛਿਆ ਇਸ ਬਾਰੇ।
ਤੇ Sandy ਨੇ?
ਕੋਈ ਗੋਲਮੋਲ ਜਵਾਬ ਦੇ ਦਿੱਤਾ, ਬਹਾਨਾ ਬਣਾ ਦਿੱਤਾ, ਪਰ ਸਿਮੈਟ੍ਰਿਕ ਨੇ ਗੱਲ ਛੱਡੀ ਨਹੀਂ।
ਸ਼ਾਬਾਸ਼।
ਉਹਨੇ ਸਿੱਧਾ ਆਪਣੇ ਬੌਸ ਨੂੰ, ਬੇਕਰੀ ਦੇ ਪ੍ਰਧਾਨ ਨੂੰ ਦੱਸ ਦਿੱਤਾ।
ਤੇ ਫਿਰ?
Sandy ਨੂੰ ਉਸੇ ਵੇਲੇ ਨੌਕਰੀ ਤੋਂ ਕੱਢ ਦਿੱਤਾ।
ਇਹ ਮਾਮਲਾ ਦੱਸਦਾ ਹੈ ਕਿ ਕੰਪਨੀ 'ਚ ਚੰਗੇ ਕੰਟਰੋਲ ਹੋਣੇ ਕਿੰਨੇ ਜ਼ਰੂਰੀ ਨੇ ਤੇ ਨਾਲੇ ਇੱਕ ਇਮਾਨਦਾਰ ਤੇ ਮਿਹਨਤੀ ਮੁਲਾਜ਼ਮ ਕੀ ਕਰ ਸਕਦਾ ਹੈ।
ਜਦੋਂ Sandy ਨੂੰ ਪਤਾ ਲੱਗਾ ਕਿ ਫੜਿਆ ਗਿਆ, ਤਾਂ ਉਹ ਘਬਰਾ ਗਿਆ।
ਹਾਂ, ਸੁਭਾਵਿਕ ਹੈ।
ਉਹਨੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਗਹਿਣੇ, ਘੜੀਆਂ, ਸੋਨੇ ਦੀਆਂ ਸਲਾਖਾਂ, ਇਹ ਸਭ ਆਪਣੀ ਧੀ ਦੇ ਘਰ ਛੁਪਾ ਦਿੱਤੇ।
ਅੱਛਾ।
ਤੇ ਕੁਝ ਸਮਾਨ ਨੇੜੇ ਦੀ ਝੀਲ ਸੁੱਟ ਦਿੱਤਾ।
ਪਰ ਉਦੋਂ ਤੱਕ ਤਾਂ ਸ਼ਾਇਦ ਦੇਰ ਹੋ ਚੁੱਕੀ ਸੀ।
ਹਾਂਜੀ, F B I ਨੇ ਜਾਂਚ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਘਰ ਤੇ ਛਾਪਾ ਮਾਰਿਆ ਤੇ ਆਖਰ ਉਸ ਨੂੰ ਗ੍ਰਿਫਤਾਰ ਕਰ ਲਿਆ।
ਸਬੂਤ ਛੁਪਾਉਣ ਦੀ ਕੋਸ਼ਿਸ਼ ਤਾਂ ਫਿਰ ਹੋਰ ਫਸਾ ਦਿੰਦੀ ਹੈ ਬੰਦੇ ਨੂੰ।
ਤਾਂ ਕੁੱਲ ਮਿਲਾ ਕੇ ਇਹ ਕਹਾਣੀ ਹੈ ਇੱਕ ਬੰਦੇ ਦੀ ਜਿਹੜਾ ਆਪਣੀ ਤਨਖਾਹ ਤੋਂ ਖੁਸ਼ ਨਹੀਂ ਸੀ, ਜਿਸ ਨੇ ਕਮਜ਼ੋਰ ਸਿਸਟਮ ਦਾ ਫਾਇਦਾ ਚੁੱਕਿਆ ਤੇ ਦਸ ਸਾਲਾਂ 'ਚ ਸੋਲਾਂ ਮਿਲੀਅਨ ਡਾਲਰ ਤੋਂ ਵੱਧ ਚੋਰੀ ਕੀਤੇ।
ਬੇਹੱਦ ਸ਼ਾਹੀ ਜ਼ਿੰਦਗੀ ਬਣਾਈ।
ਹਾਂ, ਪਰ ਅੰਤ 'ਚ ਫੜਿਆ ਗਿਆ। Sandy ਨੂੰ ਦਸ ਸਾਲ ਦੀ ਕੈਦ ਹੋਈ।
ਤੇ ਉਹਦੀ ਪਤਨੀ ਕੇ ਜੈਨਕਿੰਸ ਨੂੰ ਪੰਜ ਸਾਲ ਦੀ ਪ੍ਰੋਬੇਸ਼ਨ ਮਿਲੀ, ਭਾਵੇਂ ਉਹ ਕਹਿੰਦੀ ਰਹੀ ਕਿ ਮੈਨੂੰ ਕੁਝ ਨਹੀਂ ਪਤਾ ਸੀ।
ਹੂੰ
ਇੱਥੇ ਇੱਕ ਆਖਰੀ ਗੱਲ ਸੋਚਣ ਵਾਲੀ ਹੈ। ਜਦੋਂ ਕਿਸੇ ਨੂੰ ਐਨੇ ਮਹਿੰਗੇ ਤੋਹਫੇ ਮਿਲ ਰਹੇ ਹੋਣ, ਜਦੋਂ ਆਮਦਨ ਤੋਂ ਕਿਤੇ ਵੱਧ ਖਰਚਾ ਹੋ ਰਿਹਾ ਹੋਵੇ, ਕੀ ਉਦੋਂ ਮੈਨੂੰ ਨਹੀਂ ਪਤਾ ਸੀ ਕਹਿਣਾ ਕਾਫੀ ਹੈ? ਜਾਣ ਬੁੱਝ ਕੇ ਅਣਜਾਣ ਬਣੇ ਰਹਿਣ ਦੀ ਜ਼ਿੰਮੇਵਾਰੀ ਕਿੰਨੀ ਕੁ ਬਣਦੀ ਹੈ, ਨੈਤਿਕ ਤੌਰ ਤੇ ਵੀ ਤੇ ਕਾਨੂੰਨੀ ਤੌਰ ਤੇ ਵੀ?
ਹਾਂ, ਇਹ ਇੱਕ ਅਹਿਮ ਸਵਾਲ ਹੈ ਜਿਸ ਬਾਰੇ ਸੋਚਿਆ ਜਾ ਸਕਦਾ ਹੈ।